ਹਾਂਜੀ, ਕਿਵੇਂ ਪਤਾ ਲੱਗੇਗਾ ਸਾਡੇ ਅੰਦਰ ਹਊਮੈ ਹੈ? ਜਿਤਨੀ ਜ਼ਿਆਦਾ ਚਿੰਤਾ, ਫਿਕਰ, ਡਰ ਤੇ ਹਾਲਾਤਾਂ ਨੂੰ ਆਪਣੇ ਹਿਸਾਬ ਨਾਲ ਮੈਨੂਪਲੇਟ ਕਰਨ ਦੀ, ਕੰਟਰੋਲ ਕਰਨ ਦੀ ਜਿਹੜੀ ਇੱਛਾ ਹੈ, ਉਹ ਹਊਮੈ 'ਚ ਉੱਗਦੀ ਹੈ। ਜਿੰਨੀ ਜ਼ਿਆਦਾ ਚਿੰਤਾ ਹੈ, ਜਿੰਨੀ ਜ਼ਿਆਦਾ ਫਿਕਰ ਹੈ, ਉਨੀ ਜ਼ਿਆਦਾ ਹਊਮੈ ਹੈ। ਜਿੰਨਾ ਜ਼ਿਆਦਾ ਡਰ ਹੈ, ਉਨੀ ਜ਼ਿਆਦਾ ਹਊਮੈ ਹੈ। ਹੁਣ ਇੱਕ ਗੱਲ ਹੋਰ ਹੈ ਕਿ ਹਊਮੈ ਨੂੰ ਨਾ ਨੈਗੇਟਿਵਲੀ ਦੇਖਣਾ ਛੱਡ ਦਿਓ। ਜਿੱਦਾਂ ਇੱਕ ਇਹ ਨੈਗੇਟਿਵ ਚੀਜ਼ ਹੁੰਦੀ ਹੈ, ਹਊਮੈ ਕੋਈ ਨੈਗੇਟਿਵ ਚੀਜ਼ ਨਹੀਂ ਹੈ। ਇਹ ਤੁਹਾਡੇ ਤੇ ਪਰਮੇਸ਼ਰ ਵਿਚਾਲੇ ਪਰਦਾ ਹੈ ਤੇ ਇਹ ਪਰਦੇ ਦੀ ਤੁਹਾਨੂੰ ਜ਼ਰੂਰਤ ਹੈ। ਇਹ ਪਰਦੇ ਤੋਂ ਬਿਨਾਂ ਇਹ ਖੇਡ ਨਹੀਂ ਖੇਡੀ ਜਾ ਸਕਦੀ। ਜਿਵੇਂ ਇੱਕ ਕਮਰੇ ਦੇ ਵਿੱਚ ਪਰਮੇਸ਼ਰ ਬੈਠਾ ਹੈ, ਸਮਝ ਲਓ। ਹੁਣ ਉਹ ਗੱਲਾਂ ਕਿਹਦੇ ਨਾਲ ਕਰੇ? ਉੱਥੇ ਤਾਂ ਦੂਜਾ ਕੋਈ ਹੈ ਹੀ ਨਹੀਂ, ਉਹ ਇਕੱਲਾ ਹੀ ਹੈ। ਜਦੋਂ ਉਹ ਸ੍ਰਿਸ਼ਟੀ ਸਾਜਦਾ, ਸਾਰਿਆਂ ਦੇ ਵਿੱਚ ਉਹਨੇ ਆਪਣੀ ਜੋਤ ਪਾਈ ਹੈ, ਪਰ ਕਿਉਂਕਿ ਸਾਰਿਆਂ ਦੇ ਵਿੱਚ ਹੀ ਆਪਣੀ ਜੋਤ ਹੈ, ਹਰ ਇੱਕ ਜੋਤ ਨੂੰ ਹਊਮੈ ਦੇ ਬੁਲਬੁਲੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ, ਭਰਮ ਅਗਿਆਨਤਾ ਦੇ ਬੁਲਬੁਲੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਤਾਂ ਹੀ ਫਿਰ ਹਉ ਤੇ ਮੈਂ ਜੰਮਦੀ ਹੈ, ਮੈਂ ਤੇ ਤੂੰ ਜੰਮਦੇ ਆ, ਤਾਂ ਹੀ ਦੋ ਕਿਰਦਾਰ ਬਣਦੇ ਨੇ, ਇੱਕ ਤੋਂ ਦੋ ਕਿਰਦਾਰ ਹੁੰਦੇ ਨੇ ਤੇ ਉਹ ਦੋ ਕਿਰਦਾਰ ਹੋਏ ਹੀ ਆਪਸ 'ਚ ਫਿਰ ਗੱਲਬਾਤ ਕਰ ਸਕਦੇ ਨੇ, ਕਿਉਂਕਿ ਨਹੀਂ ਤਾਂ ਦੂਜਾ ਕੋਈ ਹੈ ਹੀ ਨਹੀਂ ਹੈ। ਪਰਮੇਸ਼ਰ ਤੋਂ ਬਿਨਾਂ ਦੂਜਾ ਕੋਈ ਹੈ ਨਹੀਂ ਹੈ। ਪਰ ਹੁਣ ਉਹਨੇ ਹਊਮੈ ਲਾਤੀ ਸਾਰੇ ਜੀਵਾਂ ਨੂੰ, ਹਊਮੈ ਕਰ ਕਰ ਜੰਤ ਉਪਾਇਆ। ਇਸ ਤੋਂ ਬਿਨਾਂ ਉਹਦੀ ਇਹ ਸ੍ਰਿਸ਼ਟੀ ਦੀ ਖੇਡ ਨਹੀਂ ਚੱਲ ਸਕਦੀ। ਇਹ ਖੇਡ ਨੂੰ ਚੱਲਣ ਲਈ ਹਊਮੈ ਜ਼ਰੂਰੀ ਹੈ, ਹਊਮੈ ਲਗਾਈ ਗਈ ਹੈ ਤੇ ਗੁਰਬਾਣੀ ਉਪਦੇਸ਼ ਵੀ ਹਊਮੈ ਨੂੰ ਹੀ ਕਰ ਰਹੀ ਹੈ। ਹਊਮੈ ਨੂੰ ਨੈਗੇਟਿਵ ਲੈਣਾ ਛੱਡ ਦਿਓ, ਕਿਉਂਕਿ ਇਹ ਜ਼ਰੂਰੀ ਸੀ। ਇਸ ਤੋਂ ਬਿਨਾਂ ਨਾ ਹੀ ਤੁਸੀਂ ਇੱਥੇ ਆ ਸਕਦੇ ਸੀ, ਨਾ ਹੀ ਇਹ ਖੇਡ ਚੱਲਣੀ ਸੀ। ਹਊਮੈ ਹੀ ਰੋਗ ਹੈ ਜਿਹਦੇ ਕਰਕੇ ਦੁਬਾਰਾ ਦੁਬਾਰਾ ਸਰੀਰ ਮਿਲਦੇ ਨੇ। ਹਊਮੈ ਇਹੀ ਬੰਧਨਾ ਮੁੜ ਮੁੜ ਜੋਨੀ ਪਾਏ। ਹਊਮੈ ਹੀ ਰੋਗ ਹੈ, ਹਊਮੈ ਦੇ ਇਹ ਰੋਗ ਨੂੰ ਹੀ ਖਤਮ ਕਰਨਾ ਹੈ। ਹੁਣ ਇਹ ਹਊਮੈ ਦੇ ਰੋਗ ਕਰਕੇ ਹੀ ਬਾਕੀ ਵਿਕਾਰ ਪੈਦਾ ਹੋਏ ਨੇ, ਲਾਲਚ, ਲੋਭ, ਕ੍ਰੋਧ, ਮੋਹ, ਹੰਕਾਰ, ਜਿਹੜੇ ਆਪਾਂ ਨੂੰ ਬਾਕੀ ਕੰਡੇ ਲੱਗ ਰਹੇ ਨੇ ਬੀਜ ਤੇ, ਉਹ ਹਊਮੈ ਦੇ ਬੀਜ ਕਰਕੇ ਨੇ। ਅਸੀਂ ਜੇ ਦਰਖਤ ਦੇ ਫੁੱਲ ਵੱਢਦੇ ਰਹੀਏ, ਪੱਤੇ ਵੱਢਦੇ ਰਹੀਏ, ਪਰ ਦਰਖਤ ਉਵੇਂ ਦਾ ਉਵੇਂ ਖੜ੍ਹਾ ਰਹੇ, ਉਹ ਪੱਤੇ ਦੁਬਾਰਾ ਆ ਜਾਂਦੇ ਨੇ। ਇੱਦਾਂ ਹੀ ਆ ਬੰਦਾ, ਕਿਉਂਕਿ ਆਪਣੀ ਹਊਮੈ ਦਾ ਇਲਾਜ ਨਹੀਂ ਕਰ ਰਿਹਾ, ਦੁਬਾਰਾ ਅਗਲੇ ਜਨਮ 'ਚ ਜਾ ਕੇ ਫੇਰ ਉਹਨੂੰ ਕੰਡਾ ਉੱਗਿਆ ਹੁੰਦਾ ਹਊਮੈ ਦਾ। ਉਹਨੂੰ ਜਨਮ ਦੁਬਾਰਾ ਲੈਣਾ ਹੀ ਤਾਂ ਪੈਂਦਾ, ਕਿਉਂਕਿ ਉਹ ਹਊਮੈ 'ਚ ਹਲੇ ਵੀ ਹੈ, ਉਹ ਬੁਲਬੁਲੇ 'ਚ ਹਲੇ ਭਰਮ ਦੇ 'ਚ ਬੰਦ ਆ। ਅਤੇ ਉਹ ਬੁਲਬੁਲਾ ਜਦ ਤੱਕ ਫੁੱਟਦਾ ਨਹੀਂ ਆ, ਉਦੋਂ ਤੱਕ ਪਰਮੇਸ਼ਰ ਅਤੇ ਤੁਹਾਡੇ ਵਿਚਾਲੇ ਜਿਹੜੀ ਕੰਧ ਹੈ, ਭਰਮ ਦੀ ਦੀਵਾਰ ਹੈ ਵਿਜੋਗ ਦੀ, ਜਿਹਦੇ ਕਰਕੇ ਤੁਸੀਂ ਦੂਜੇ ਹੋਏ ਹੋ, ਉਹ ਖੜ੍ਹੀ ਰਹਿੰਦੀ ਹੈ। ਹੁਣ ਇਹ ਕਿਸੇ ਵਜ੍ਹਾ ਕਰਕੇ ਲਾਈ ਗਈ ਹੈ, ਤੁਹਾਨੂੰ ਸਿੱਖਿਆ ਦੇਣ ਲਈ ਲਗਾਈ ਗਈ ਹੈ। ਅਤੇ ਇਹ ਕੰਧ ਨੂੰ ਨੈਗੇਟਿਵ ਨਾ ਲਿਆ ਜਾਵੇ।
ਹਊਮੈ ਨੂੰ ਐਜ਼ ਆ ਇੱਕ ਨੈਗੇਟਿਵ ਐਂਟੀਟੀ ਨਾ ਦੇਖਿਆ ਜਾਵੇ, ਇਹ ਪਰਮੇਸ਼ਰ ਦੀ ਹੀ ਲਾਈ ਹੈ। ਉਹਨੇ ਹੀ ਤੁਹਾਨੂੰ ਗੁਣ ਤੇ ਅਵਗੁਣ ਦੋਨੋਂ ਲਗਾਏ ਨੇ। ਹਊਮੈ ਵਿੱਚ ਚੂਜ਼ ਕਰ ਰਹੀ ਹੈ ਕਿ ਉਹ ਗੁਣਾਂ ਵੱਲ ਜਾਂਦੀ ਹੈ ਕਿ ਅਵਗੁਣਾਂ ਵੱਲ ਜਾਂਦੀ ਹੈ। ਜੇ ਤਾਂ ਹਊਮੈ ਆਪਣੇ ਆਪ ਨੂੰ ਬਚਾਉਣਾ ਰੱਖਣੀ ਚਾਹੁੰਦੀ ਹੈ, ਫਿਰ ਉਹ ਅਵਗੁਣਾਂ ਵੱਲ ਜਾਂਦੀ ਹੈ। ਪਰ ਜਦੋਂ ਹਊਮੈ ਆਪਣੀ ਖਾਤਮੇ ਵੱਲ ਜਾਂਦੀ ਹੈ, ਫਿਰ ਉਹ ਗੁਣਾਂ ਵੱਲ ਜਾਂਦੀ ਹੈ, ਕਿਉਂਕਿ ਗੁਣ ਪਰਮੇਸ਼ਰ ਦੇ ਨੇ, ਅਵਗੁਣ ਹਊਮੈ ਦੇ ਨੇ। ਅਵਗੁਣ ਸਾਰੇ ਸਾਨੂੰ ਲੱਗੇ ਹੋਏ ਨੇ, ਗੁਣ ਜਿੰਨੇ ਵੀ ਨੇ ਪਰਮੇਸ਼ਰ ਦੇ ਨੇ। ਜੋ ਪ੍ਰੇਮ ਕਰਨਾ ਜਾਣ ਗਿਆ, ਪ੍ਰੇਮ ਹਊਮੈ ਦਾ ਗੁਣ ਨਹੀਂ ਹੈ, ਪ੍ਰੇਮ ਪਰਮੇਸ਼ਰ ਦਾ ਗੁਣ ਹੈ। ਇੱਦਾਂ ਤੁਸੀਂ ਆਪਣੇ ਅੰਦਰ ਗੁਣ ਉਤਪੰਨ ਕਰਨੇ ਨੇ, ਔਗਣਾਂ ਨੂੰ ਤਿਆਗਣਾ ਹੈ, ਤੇ ਹਊਮੈ ਦਾ ਜਿਹੜਾ ਪਰਦਾ ਏ, ਜੋ ਵਿਯੋਗ ਹੋਇਆ ਹੈ ਪਰਮੇਸ਼ਰ ਤੋਂ, ਉਹ ਸੰਜੋਗ 'ਚ ਬਦਲਣ ਲੱਗ ਜਾਂਦਾ ਹੈ। ਇਹ ਸਾਰੀ ਬਿਮਾਰੀ ਹੀ ਮੈਂ ਦੀ ਆ। ਮੈਂ ਹਾਂ ਤਾਂ ਸੁੱਖ ਦੁੱਖ ਹੈ, ਮੈਂ ਹਾਂ ਤਾਂ ਜਨਮ ਮਰਨ ਹੈ, ਮੈਂ ਹਾਂ ਤਾਂ ਹਾਨੀ ਲਾਭ ਹੈ, ਮੈਂ ਹਾਂ ਤਾਂ ਪਾਪ ਪੁੰਨ ਹੈ। ਜੇ ਮੈਂ ਹਾਂ ਤਾਂ ਹੀ ਇਹ ਸਭ ਕੁਛ ਹੈ, ਮੈਂ ਹਾਂ ਤਾਂ ਹੀ ਜਨਮ ਮਰਨ ਹੈ। ਜੇ ਮੈਂ ਹੋਵੇ ਹੀ ਨਾ, ਕੌਣ ਜੰਮਿਆ ਕੌਣ ਮਰਿਆ, ਕਿਹਦਾ ਦੁੱਖ ਕਿਹਦਾ ਸੁੱਖ, ਕਿਹਦਾ ਪਾਪ ਕਿਹਦਾ ਪੁੰਨ, ਕਿਹਦਾ ਨਫਾ ਕਿਹਦਾ ਨੁਕਸਾਨ, ਕੌਣ ਮੈਂ ਕੌਣ ਦੂਜਾ, ਕੌਣ ਆਪਣਾ ਕੌਣ ਪਰਾਇਆ, ਕੌਣ ਸ਼ਤਰੂ ਕੌਣ ਮਿੱਤਰ। ਇਹ ਸਾਰੇ ਰੋਗ ਹਉ ਤੇ ਮੈਂ, ਹਉ ਤੇ ਮੈਂ, ਜਿਹੜੀ ਤੂੰ ਮੈਂ ਸਾਨੂੰ ਲੱਗੀ ਆ, ਇਹ ਭਰਮ ਦੇ ਪਰਦੇ ਕਰਕੇ ਲੱਗੀ ਹੋਈ ਆ ਕਿ ਮੈਂ ਆਪਣੇ ਆਪ ਨੂੰ ਸਰੀਰ ਸਮਝਦਾ ਆ, ਆਹ ਮਨ ਨੂੰ ਮੈਂ ਆਪਣਾ ਸਮਝਦਾ ਆ, ਸਰੀਰ ਨੂੰ ਮੈਂ ਆਪਣਾ ਸਮਝਦਾ ਆ, ਤੇ ਇੱਕ ਮੇਰਾ ਦਾਇਰਾ ਕ੍ਰੀਏਟ ਕੀਤਾ ਹੋਇਆ। ਫਿਰ ਉਹ ਦਾਇਰੇ 'ਚ ਮੈਂ ਸ਼ਾਇਦ ਆਪਣੇ ਪਰਿਵਾਰ ਨੂੰ ਵੀ ਪਾ ਲਵਾਂ ਕਿ ਆਹ ਮੇਰੇ ਮੰਮੀ ਡੈਡੀ ਨੇ, ਆਹ ਮੇਰੇ ਘਰ ਵਾਲਾ ਘਰ ਵਾਲੀ, ਆਹ ਮੇਰੇ ਬੱਚੇ ਨੇ। ਉਹ ਮੈਂ ਆਪਣਾ ਇੱਕ ਹਉਮੈ ਦਾ ਦਾਇਰਾ ਬੰਨ੍ਹਿਆ ਹੋਇਆ। ਹੁਣ ਮੇਰਾ ਬੱਚਾ ਏ ਤਾਂ ਕਿਉਂਕਿ ਮੈਂ ਆ, ਮੈਂ ਆ ਤਾਂ ਮੇਰੇ ਬੱਚੇ ਵੀ ਨੇ, ਮੈਂ ਤਾਂ ਮੇਰਾ ਘਰ ਵਾਲਾ ਘਰ ਵਾਲੀ ਵੀ ਆ, ਮੈਂ ਤਾਂ ਮੇਰੇ ਮੰਮੀ ਡੈਡੀ ਵੀ ਨੇ, ਮੈਂ ਆ ਤਾਂ ਮੇਰਾ ਸਰੀਰ ਆ, ਮੈਂ ਆ ਤਾਂ ਮੇਰਾ ਮਨ ਆ। ਪਰ ਜੇ ਮੈਂ ਹੋਵੇ ਨਾ, ਫਿਰ ਆ ਕੁਛ ਵੀ ਨਹੀਂ ਆ। ਤੁਹਾਡਾ ਹੋਣਾ, ਹਉਮੈ ਦਾ ਹੋਣਾ ਹੀ ਬਾਕੀ ਸਾਰੀ ਚੀਜ਼ਾਂ ਘਟ ਰਹੀਆਂ ਨੇ ਉਹਦੇ ਕਰਕੇ। ਹੁਣ ਮੈਂ ਤੋਂ ਤੂੰ ਤੱਕ ਦਾ ਸਫ਼ਰ ਹੈ ਜਿਹੜਾ, ਇਹ ਪੂਰਾ ਕਰਦਾ ਹੈ ਹਉਮੈ ਨੇ। ਇਹਨੇ ਇਹੀ ਭਰਮ ਕੱਢਣਾ ਹੈ ਆਪਣਾ ਕਿ ਮੈਂ ਨਹੀਂ ਆ, ਸੱਚੀ 'ਚ ਮੈਂ ਕਿਤੇ ਨਹੀਂ ਆ। ਜੇ ਮੈਂ ਹੈ ਹੀ ਨਹੀਂ ਤਾਂ ਸਰੀਰ ਵੀ ਮੇਰਾ ਨਹੀਂ ਆ, ਵਿਚਾਰ ਵੀ ਮੇਰੇ ਨਹੀਂ ਆ, ਮਨ ਵੀ ਮੇਰੇ ਨਹੀਂ ਆ, ਸ਼ਬਦ ਵੀ ਮੇਰੇ ਨਹੀਂ ਆ, ਗੱਲਾਂ ਵੀ ਮੇਰੀਆਂ ਨਹੀਂ ਆ। ਜੇ ਮੈਂ ਨਹੀਂ ਹੈ, ਮੇਰੇ ਕੋਲ ਪਾਉਣ ਨੂੰ ਕੁਛ ਨਹੀਂ, ਖੋਣ ਨੂੰ ਕੁਛ ਨਹੀਂ, ਦੇਣ ਲੈਣ ਨੂੰ ਕੁਛ ਨਹੀਂ, ਫਿਰ ਇਕੱਲਾ ਤੂੰ ਤੂੰ ਰਹਿ ਜਾਂਦਾ ਹੈ। ਉਹ ਹੁਣ ਜਿਹੜੇ ਕਮਰੇ 'ਚ ਇਕੱਲਾ ਹੀ ਪਰਮੇਸ਼ਰ ਬੈਠਾ ਹੈ, ਉਹਦੇ ਵਿੱਚ ਇੱਕ ਹਉਮੈ ਬੈਠੀ ਜਿਹੜੀ ਆਪਣੇ ਆਪ ਨੂੰ ਇੱਕ ਪਰਮੇਸ਼ਰ ਤੋਂ ਅਲੱਗ ਐਂਟੀਟੀ ਮੰਨ ਰਹੀ ਆ, ਆਪਣੇ ਆਪ ਨੂੰ ਇਹ ਕਾਇਨਾਤ ਤੋਂ, ਕੁਦਰਤ ਤੋਂ ਅਲੱਗ ਚੀਜ਼ ਮੰਨ ਰਹੀ ਆ। ਪਰ ਜਿਵੇਂ ਦਰਖਤ ਦੇ ਪੱਤੇ ਦਰਖਤ ਨਾਲੋਂ ਅਲੱਗ ਨਹੀਂ ਹੈਗੇ, ਜਿਵੇਂ ਦਰਖਤ ਦਾ ਤਣਾ ਵੀ ਦਰਖਤ ਦਾ ਹੀ ਹਿੱਸਾ ਹੈ, ਉਹਦੇ ਪੱਤੇ ਵੀ ਦਰਖਤ ਦਾ ਹਿੱਸਾ ਨੇ, ਉਹਦੀ ਜੜ੍ਹ ਵੀ ਦਰਖਤ ਦਾ ਹਿੱਸਾ ਹੀ ਹੈ।
ਇੱਦਾਂ ਹੀ ਆਹ ਜੋ ਹੈ ਸਭ ਕੁਛ, ਇਹ ਪਰਮੇਸ਼ਰ ਦਾ ਉਪਜਿਆ ਹੋਇਆ ਇੱਕ ਹਿੱਸਾ ਏ, ਜਿਹਨੂੰ ਭਰਮ ਦੇ ਵਿੱਚ ਹਉਮੈ ਆ ਕੇ ਮੈਂ ਤੇ ਮੇਰਾ ਸਮਝ ਬੈਠੀ ਹੈ। ਇਹ ਰੋਗ ਹੈ ਤੇ ਮੈਂ ਦੇ ਹੋਣ ਕਰਕੇ ਹੀ ਵਿਕਾਰ ਉੱਗਦੇ ਨੇ ਸਾਰੇ ਦੇ ਸਾਰੇ। ਜੇ ਇਹ ਮੈਂ ਦਾ ਹੀ ਇਲਾਜ ਕਰ ਲਿਆ ਜਾਵੇ, ਵਿਕਾਰਾਂ ਦਾ ਇਲਾਜ ਪਰਮਨੈਂਟ ਹੁੰਦਾ ਏ। ਮੈਂ ਦਾ ਇਲਾਜ ਕੀਤੇ ਬਿਨਾਂ ਕੀ ਹੁੰਦਾ? ਤੁਸੀਂ ਇਸ ਜਨਮ 'ਚ ਵਿਕਾਰ ਘਟਾ ਲਏ ਆਪਣੇ, ਬਹੁਤ ਘਟਾ ਲਏ, ਕੰਟਰੋਲ 'ਚ ਕਰ ਲਏ, ਕਾਬੂ 'ਚ ਕਰ ਲਏ, ਪਰ ਕਿਉਂਕਿ ਉਹ ਹਲੇ ਕੰਡਾ ਬਚਿਆ ਹੋਇਆ ਏ, ਉਹ ਬੀਜ ਹਲੇ ਅੰਦਰ ਹੈ ਮੈਂ ਦਾ, ਉਹ ਦੁਬਾਰਾ ਆ ਜਾਣਾ, ਫੁੱਲ ਵੀ ਉਹਨੂੰ ਦੁਬਾਰਾ ਆ ਜਾਣੇ ਨੇ, ਪੱਤੇ ਦੁਬਾਰਾ ਆ ਜਾਣੇ ਨੇ। ਤੁਸੀਂ ਫੇਰ ਉਹਨੂੰ ਉੱਪਰੋਂ ਉੱਪਰੋਂ ਛਾਂਗੋਗੇ, ਉਹਦੀ ਜੜ੍ਹ ਕਿਉਂਕਿ ਅੰਦਰ ਆ, ਉਹਨੇ ਫੇਰ ਉੱਗ ਆਉਣਾ। ਤਾਂ ਹੀ ਇਹ ਕੰਡਾ ਜੇ ਕੱਢ ਦਿੱਤਾ ਜਾਵੇ, ਇਹ ਜੜ੍ਹ ਨੂੰ ਪੱਟ ਹੀ ਦਿੱਤਾ ਜਾਵੇ ਮੈਂ ਦੀ ਨੂੰ, ਸਾਰੀ ਨੂੰ, ਫਿਰ ਕਿਆ ਮੇਰਾ ਕਿਆ ਤੇਰਾ। ਫਿਰ ਜੇ ਮੈਂ ਹੀ ਨਹੀਂ ਆ, ਮੇਰਾ ਕੋਈ ਵਿਕਾਰ ਵੀ ਨਹੀਂ ਆ, ਫਿਰ ਤਾਂ ਸਭ ਕੁਛ ਉਹਦਾ ਏ। ਗੁਣ ਅਵਗੁਣ ਸਮਾਨ ਹੈ ਜੇ ਆਪ ਕੀਤੇ ਕਰਤਾਰ, ਨਾਨਕ ਹੁਕਮ ਮੰਨੀਏ ਸੁਖ ਪਾਈਏ ਗੁਰ ਸ਼ਬਦ ਵਿਚਾਰ। ਹੁਣ ਹਉਮੈ ਜ਼ਰੂਰੀ ਹੈ, ਇਸ ਤੋਂ ਬਿਨਾਂ ਖੇਡ ਚੱਲਣੀ ਨਹੀਂ ਸੀ। ਤੇ ਇੱਕ ਉਹ ਸਵਾਲ ਜੋ ਵਾਰ-ਵਾਰ ਅਕਸਰ ਪੁੱਛਿਆ ਜਾਂਦਾ ਹੈ ਕਿ ਵਿੱਚੇ ਵੀਰੇ ਸਾਰੇ ਕਹੀ ਜਾਂਦੇ ਨੇ ਸਭ ਕੁਛ ਰੱਬ ਕਰਦਾ, ਬੰਦੇ ਦੇ ਬਸ ਕੁਛ ਵੀ ਨਹੀਂ ਆ। ਫਿਰ ਵਿੱਚੇ ਤੁਸੀਂ ਕਹੀ ਜਾਂਦੇ ਹੋ ਆਹ ਕਰੋ, ਆਹ ਕਰੋ, ਆਹ ਕਰੋ, ਆਹ ਕਰੋ। ਇਹੀ ਸਾਰਾ ਹਉਮੈ ਦਾ ਜੱਬ ਹੈ। ਹੁਣ ਗੁਰਬਾਣੀ ਆਪੇ ਕਹਿੰਦੀ ਹੈ, ਇਨ ਜਨਤਾ ਕੇ ਬਸ ਕੁਛ ਨਹੀਂ, ਸਭ ਚੱਲੇ ਚਲਾਇਆ, ਇਹ ਪੂਰਾ ਸੱਚ ਹੈ। ਪਰ ਐਟ the same time ਫਿਰ ਗੁਰਬਾਣੀ ਨੇ ਉਪਦੇਸ਼ ਵੀ ਕਰਤਾ, ਆਪਣੇ ਹੱਥੀਂ ਆਪਣਾ ਆਪ ਹੀ ਕਾਜ ਸਵਾਰੀਏ। ਫਿਰ ਇਹ ਸਭ ਕੁਝ ਪਰਮੇਸ਼ਰ ਦੇ ਹੱਥ ਆ, ਫਿਰ ਇਹ ਉਪਦੇਸ਼ ਕਿਹਨੂੰ ਕਰ ਰਹੀ ਹੈ ਗੁਰਬਾਣੀ? ਹੁਕਮ ਰਜਾਈ ਚੱਲਣ ਨੂੰ ਕਿਹਨੂੰ ਕਹਿ ਰਹੀ ਹੈ ਗੁਰਬਾਣੀ? ਇਹ ਗੱਲ ਹੈਗੀ ਹੈ, ਇਹ ਕਹਿ ਰਹੀ ਹੈ ਹਉਮੈ ਨੂੰ। ਜਦੋਂ ਤੱਕ ਇਹ ਆਪ ਹੀ ਚੂਜ਼ ਨਹੀਂ ਕਰਦੀ ਆਪਣੇ ਅੰਦਰ ਝਾਕਣਾ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਗੁਰ ਕਾ ਸ਼ਬਦ ਕਮਾਹੇ। ਹਉਮੈ ਜੇ ਆਪਣੇ ਤੇ ਆਪਣੀ ਹੀ ਕਿਰਪਾ ਕਰ ਲਵੇ, ਮਤਲਬ ਆਪਣੇ ਅੰਦਰ ਆਪ ਹੀ ਝਾਕ ਲਵੇ। ਉਪਦੇਸ਼ ਗੁਰਬਾਣੀ ਕਿਸੇ ਨੂੰ ਤਾਂ ਕਰ ਰਹੀ ਆ। ਹੁਣ ਜਿਹਨੂੰ ਉਪਦੇਸ਼ ਕਰ ਰਹੀ ਆ ਗੁਰਬਾਣੀ, ਉਹਨੂੰ ਕਹਿ ਰਹੀ ਹੈ ਕਿ ਆਪਣੇ ਅੰਦਰ ਝਾਕ ਕੇ ਦੇਖ ਲਾ, ਆਪਣੇ ਅੰਦਰ ਝਾਕ ਕੇ ਦੇਖ ਲਾ, ਗੁਰ ਕਾ ਸ਼ਬਦ ਕਮਾ ਲਾ, ਗੱਲ ਸਮਝ ਲਾ ਗੁਰਬਾਣੀ ਦੀ, ਗੁਰੂ ਦੀ ਗੱਲ ਸਮਝ ਲਾ ਤੇ ਕਮਾ ਕੇ ਦੇਖ ਲਾ, ਤੇਰਾ ਉਹ ਇਲਾਜ ਹੋ ਜਾਏਗਾ ਰੋਗ ਦਾ। ਜਿਹਤੋਂ ਬਾਅਦ 'ਚ ਤੈਨੂੰ ਆਪਣੇ ਆਪ ਸਮਝ ਆ ਜਾਣੀ ਹੈ ਕਿ ਇਨ ਜਨਤਾ ਕੇ ਬਸ ਕੁਛ ਨਹੀਂ, ਸਭ ਚੱਲੇ ਚਲਾਇਆ। ਕਿਉਂਕਿ ਜਿਹੜਾ ਕਹਿੰਦਾ ਸੀ ਮੈਂ ਕੁਛ ਕਰ ਰਿਹਾ, ਉਹ ਹੈ ਨਹੀਂ ਆ, ਉਹ ਐਗਜ਼ਿਸਟ ਨਹੀਂ ਕਰ ਰਿਹਾ। ਕਰਨ ਵਾਲਾ ਸਦਾ ਤੋਂ ਹੀ ਪਰਮੇਸ਼ਰ ਸੀ, ਕਰਨ ਵਾਲਾ ਸਦਾ ਤੋਂ ਹੀ ਹੁਕਮ ਸੀ। ਪਰ ਕਿਉਂਕਿ ਇਹ ਵਿਛੋੜੇ 'ਚ ਆ, ਵਿਯੋਗ ਦੇ ਵਿੱਚ ਆ, ਉਹ ਤੋਂ ਆਪਣੇ ਆਪ ਨੂੰ ਅਲੱਗ ਹਸਤੀ ਮੰਨਦਾ ਏ, ਪਰਮੇਸ਼ਰ ਤੋਂ ਆਪਣੇ ਆਪ ਨੂੰ ਅਲੱਗ ਕੋਈ ਦੂਜੀ ਚੀਜ਼ ਸਮਝਦਾ ਏ। ਇਸ ਕਰਕੇ ਸਰੀਰ ਹੋਣ ਦਾ ਭੁਲੇਖਾ ਮੰਨੀ ਬੈਠਾ ਆਪਣੇ ਆਪ ਨੂੰ, ਇਹ ਮਨ ਹੋਣ ਦਾ ਭੁਲੇਖਾ। ਨਾ ਹੀ ਤੁਸੀਂ ਸਰੀਰ ਹੋ, ਨਾ ਹੀ ਤੁਸੀਂ ਮਨ ਹੋ, ਇਨਫੈਕਟ ਤੁਸੀਂ ਹੈ ਹੀ ਨਹੀਂ ਕਿਤੇ। ਮੈਂ ਦੀ ਹੋਂਦ ਕਿਤੇ ਨਹੀਂ ਆ।
ਸਿਰਫ ਤੇ ਸਿਰਫ ਪਰਮੇਸ਼ਰ ਹੈ। ਤੁਹਾਡਾ ਸਰੀਰ ਤੁਹਾਡਾ ਨਹੀਂ, ਤੁਹਾਡੇ ਵਿਚਾਰ ਤੁਹਾਡੇ ਨਹੀਂ, ਤੁਹਾਡੇ ਚੁੱਕੇ ਹੋਏ ਕਦਮ ਤੁਹਾਡੇ ਨਹੀਂ। ਹਉਮੈ ਦੇ ਵਿੱਚ ਵੀ ਬੰਦਾ ਚਲਾਇਆ ਹੀ ਚੱਲ ਰਿਹਾ, ਸਾਰੇ ਹੀ ਚਲਾਈ ਹੀ ਚੱਲ ਰਹੇ ਨੇ। ਕੋਈ ਆਪਣੇ ਗੁੱਸੇ ਦਾ ਚਲਾਇਆ ਚੱਲਦਾ, ਕੋਈ ਆਪਣੀ ਇੱਛਾਵਾਂ ਦਾ ਚਲਾਇਆ ਚੱਲਦਾ, ਕੋਈ ਆਪਣੇ ਵਿਕਾਰਾਂ ਦਾ, ਕੋਈ ਲਾਲਚ ਦਾ ਚਲਾਇਆ ਚੱਲਦਾ, ਕੋਈ ਕੰਟਰੋਲ ਕਰਨਾ ਚਾਹੁੰਦਾ ਉਹਦਾ ਚਲਾਇਆ ਚੱਲਦਾ। ਜਿਹਨੇ ਭਾਣਾ ਮੰਨਿਆ ਏ, ਇਹ ਅੰਦਰ ਬੈਠਾ ਕੰਡਾ ਇੱਕ ਤੁਹਾਡੇ ਅੰਦਰ ਇੱਕ ਬੈਠਾ ਹੈ ਜਿਹਨੇ ਮੰਨਣੀ ਹੈ ਗੁਰਬਾਣੀ ਦੀ ਗੱਲ, ਜਿਹਨੇ ਗੁਰਬਾਣੀ ਦੀ ਗੱਲ ਮੰਨ ਕੇ ਆਪਣੀ ਅਕਲ ਪੂਰੀ ਕਰਨੀ ਹੈ। ਇੱਥੇ ਅਸੀਂ ਆਪਣੀ ਅਕਲ ਪੂਰੀ ਕਰਨ ਆਏ ਹਾਂ, ਅਕਲ ਦੀ ਕਲਾ, ਚੜ੍ਹਦੀ ਕਲਾ ਕਰਨ ਆਏ ਹੋ ਇੱਥੇ। ਆਪਣੀ ਅਸਲੀ ਚੜ੍ਹਦੀ ਕਲਾ ਇਹੀ ਹੈ ਕਿ ਤੁਹਾਡੀ ਚੇਤਨਾ ਦਾ ਪੱਧਰ ਉੱਚਾ ਹੋ ਗਿਆ ਇੱਥੇ ਆ ਕੇ। ਜਨਮ ਦੇ ਵਿੱਚ ਆਏ ਹੋ ਤੁਸੀਂ ਤੇ ਜਿਹੜਾ ਗਿਆਨ ਤੁਹਾਨੂੰ ਭੁੱਲਿਆ ਹੋਇਆ ਸੀ, ਜਿਹੜਾ ਨਾਮ ਤੁਹਾਨੂੰ ਵਿਸਰਿਆ ਹੋਇਆ ਸੀ, ਉਹ ਦੁਬਾਰਾ ਯਾਦ ਆ ਗਿਆ। ਤੁਹਾਡੇ ਤੇ ਪਰਮੇਸ਼ਰ ਵਿਚਾਲੇ ਦਾ ਪਰਦਾ ਚੱਕਿਆ ਗਿਆ। ਉਹ ਤੇ ਤੁਸੀਂ ਦੋ ਨਹੀਂ ਰਹੇ, ਤੁਸੀਂ ਤੇ ਪਰਮੇਸ਼ਰ ਦੋ ਅਲੱਗ-ਅਲੱਗ ਚੀਜ਼ਾਂ ਨਹੀਂ ਰਹੇ। ਤੁਹਾਡੀ ਹੋਂਦ ਖਤਮ ਹੋ ਗਈ ਤੇ ਉਹੀ ਰਹਿ ਗਿਆ ਹੈ। ਸਦਾ ਤੋਂ ਉਹੀ ਸੀ, ਬਸ ਹੋਂਦ ਦਾ ਭਰਮ, ਆਪਣੀ ਅਲੱਗ ਹੋਂਦ ਦਾ ਭਰਮ ਸੀਗਾ, ਉਹ ਭਰਮ ਨੇ ਖਤਮ ਹੋਣਾ ਹੈ। ਤੁਹਾਡੀ ਜ਼ਿੰਦਗੀ 'ਚ ਜੋ ਵੀ ਵਾਪਰਿਆ, ਜੋ ਵੀ ਹੁੰਦਾ ਆ, ਤੁਸੀਂ ਹੀ ਮੰਨ ਰਹੇ ਹੋ ਕਿ ਉਹ ਮੈਂ ਕੀਤਾ ਏ, ਮੇਰੇ ਹੋਏ ਕਰੇ ਤੇ ਹੋਇਆ ਏ, ਮੇਰੇ ਤੋਂ ਆਹ ਕਰ ਹੋ ਗਿਆ, ਮੇਰੇ ਤੋਂ ਆਹ ਕਰ ਹੋ ਗਿਆ। ਇਹ ਸਾਡੇ ਮੰਨਣ 'ਚ ਆ। ਤੇ ਇਹ ਜਿਹੜੀਆਂ ਗੁਰਬਾਣੀ ਦੀਆਂ ਗੱਲਾਂ ਨੇ ਨਾ, ਇਹ ਕਿਉਂਕਿ ਅਲੱਗ-ਅਲੱਗ ਸਥਿਤੀ ਵਾਲੇ ਬੰਦੇ ਲਈ ਨੇ। ਇੱਕ ਗੁਰੂ ਘਰ ਤੋਂ ਬਹੁਤ ਦੂਰ ਫਿਰਦਾ ਆ, ਉਹਨੂੰ ਕੁਛ ਹੋਰ ਸਮਝਾ ਰਹੀ ਹੈ ਗੁਰਬਾਣੀ। ਇੱਕ ਥੋੜ੍ਹਾ ਜਿਹਾ ਨੇੜੇ ਆ ਗਿਆ ਗੁਰੂ ਘਰ ਦੇ, ਉਹਨੂੰ ਕੁਛ ਹੋਰ ਸਮਝਾ ਰਹੀ ਆ। ਜਿਹੜਾ ਬਹੁਤ ਹੀ ਦੂਰ ਫਿਰਦਾ ਉਹਨੂੰ ਕਹਿ ਰਹੀ ਆ, ਆਪਣੇ ਹੱਥੀਂ ਆਪਣਾ ਆਪ ਹੀ ਕਾਜ ਸਵਾਰੀਏ, ਤੇਰੀ ਮਦਦ ਕਰਨ ਇੱਥੇ ਕਿਸੇ ਨੇ ਨਹੀਂ ਆਉਣਾ, ਆਪ ਕੋਸ਼ਿਸ਼ ਕਰਨ ਲੱਗ ਜਾ, ਸ਼ੁਰੂ ਹੋ ਜਾ ਆਪਣੇ ਆਪ ਗੁਰਬਾਣੀ। ਕਿਉਂਕਿ ਗੁਰਬਾਣੀ ਦੀ ਗੱਲ ਸਮਝਣ ਲਈ ਵੀ ਕਿਸੇ ਨਾ ਕਿਸੇ ਤੁਹਾਨੂੰ ਪੜ੍ਹਨੀ ਤਾਂ ਪਏਗੀ, ਗੁਰਬਾਣੀ ਦੀ ਗੱਲ ਸਮਝਣ ਲਈ ਵੀ ਤੁਹਾਨੂੰ ਵਿਚਾਰਨੀ ਤਾਂ ਪਏਗੀ। ਉਹ ਵਿਚਾਰ ਵਿਚਾਰ ਕੇ, ਵਿਚਾਰ ਵਿਚਾਰ ਕੇ ਆਪਣਾ ਗਿਆਨ ਪੂਰਾ ਕਰ ਰਿਹਾ ਹੈ, ਗਿਆਨ ਪੂਰਾ ਕਰ ਰਿਹਾ ਹੈ। ਇੱਥੇ ਜਿਵੇਂ ਪਰਮੇਸ਼ਰ ਹੈ, ਇਹ ਇੱਥੇ ਖੜ੍ਹਾ ਹੈ। ਹੁਣ ਇੱਕ ਧਾਰਾ ਇੱਥੇ ਵਹਿੰਦੀ ਹੈ, ਇੱਕ ਧਾਰਾ ਇੱਥੇ ਵਹਿੰਦੀ ਹੈ। ਇਹ ਆਪਣੀ ਚੜ੍ਹਦੀ ਕਲਾ ਕਰ ਕਰਕੇ, ਆਪਣੀ ਅਕਲ ਦੀ ਕਲਾ, ਆਪਣੀ ਚੇਤਨਾ ਦਾ ਪੱਧਰ ਵਧਾ ਵਧਾ ਕੇ, ਵਧਾ ਵਧਾ ਕੇ, ਵਧਾ ਵਧਾ ਕੇ ਉਹਦੇ ਬਰਾਬਰ ਆ ਗਿਆ। ਜਦੋਂ ਉਹ ਬਰਾਬਰ ਹੋਇਆ, ਅਭੇਦ ਹੈ। ਹੁਣ ਉਹਦੇ ਤੇ ਉਹਦੇ 'ਚ ਕੋਈ ਫਰਕ ਨਹੀਂ ਰਿਹਾ। ਇਹੀ ਕਰ ਰਹੀ ਆ, ਕਿਉਂਕਿ ਜਿੰਨਾ ਉਹ ਤੋਂ ਦੂਰ ਗਏ ਹੋਵੋਗੇ, ਜਿੰਨਾ ਦੂਰ ਗਏ ਹੋਵੋਗੇ, ਉਨੀ ਹਉਮੈ ਵਧੀ ਹੋਈ ਹੈ, ਉਨੀ ਹਉਮੈ ਵਧੀ ਹੋਈ ਹੈ, ਉਨਾ ਭਰਮ ਦਾ ਭਾਂਡਾ ਹੋਰ ਵਧਿਆ ਹੋਇਆ ਹੈ। ਜਿਉਂ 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 ਹੁਕਮ ਮੰਨ ਕੇ, ਹੁਕਮ ਮੰਨ ਕੇ, ਅਪਣਾ ਕੇ ਅੱਗੇ ਵਧਦੇ ਗਏ, ਅਕਲ ਦੀ ਚੜ੍ਹਦੀ ਕਲਾ ਹੁੰਦੀ ਗਈ, ਹੁੰਦੀ ਗਈ, ਹੁੰਦੀ ਗਈ, ਹੁੰਦੀ ਗਈ, ਬਰਾਬਰ ਹੋ ਗਿਆ। ਹੁਣ ਇੱਥੇ ਕੋਈ ਨਹੀਂ ਦੱਸ ਪਾਏਗਾ ਕਿ ਦੋ ਨੇ। ਹੁਣ ਪਰਮੇਸ਼ਰ ਦੇ ਨਾਲ ਸੇਮ ਫਰੀਕੁਐਂਸੀ ਦੇ ਵਿੱਚ ਆਉਣਾ ਹੈ। ਜਦ ਤੱਕ ਉਹ ਤੋਂ ਅਲੱਗ ਫਰੀਕੁਐਂਸੀ ਜਾਂ ਦੋ ਆ, ਜਦ ਤੱਕ ਉਹਦੇ ਨਾਲ ਵਾਲੀ ਫਰੀਕੁਐਂਸੀ ਆ ਉਹਦੇ ਸੁਰ 'ਚ ਗਾ ਰਹੇ ਆ, ਫਿਰ ਇੱਕ ਆ। ਇਹਨੂੰ ਕਹਿੰਦੇ ਆ ਇੱਕ ਹੋਣਾ। ਜਾਤ ਮਹਿ ਜੋਤ, ਜੋਤ ਮਹਿ ਜਾਤਾ। ਜਾਤ ਮਹਿ ਜੋਤ, ਇਹ ਸਰੀਰ ਦੇ ਜਾਤ, ਇਹਦੇ ਵਿੱਚ ਜੋਤ, ਜੋਤ ਕੀ ਹੈ? ਤੁਹਾਡੀ ਬੁੱਧ।
ਜੋਤ ਮਹਿ ਜਾਤਾ, ਉਹਦੇ ਵਿੱਚੋਂ ਜਾਣਿਆ, ਕੀ ਜਾਣਿਆ? ਅਕਲ ਕਲਾ ਭਰਪੂਰ ਰਹਿਆ, ਸਾਡੀ ਅਕਲ ਦੀ ਕਲਾ ਨੂੰ ਭਰ ਕੇ ਪੂਰੀ ਕਰ ਰਿਹਾ ਏ। ਅਸੀਂ ਜਦ ਬੱਚੇ ਜੰਮਦੇ ਆ ਕਹਿੰਦੇ ਆ ਨਾ ਬੱਚੇ ਨੂੰ ਅਕਲ ਘੱਟ ਹੁੰਦੀ ਆ, ਫਿਰ ਜਿਉਂ ਜਿਉਂ ਵੱਡਾ ਹੁੰਦਾ ਉਹਦੀ ਅਕਲ ਵੱਧ ਰਹੀ ਆ। ਹਾਂ, ਉਹਦੀ ਅਕਲ ਵੱਧ ਰਹੀ ਆ। ਹੁਣ ਅਕਲ ਤਾਂ ਸਾਨੂੰ ਘੱਟ ਹੈ, ਬੱਚੇ ਨੂੰ ਵੀ ਪਤਾ ਸਾਨੂੰ ਵੀ ਬੱਚੇ ਨੂੰ ਅਕਲ ਘੱਟ ਹੁੰਦੀ ਆ, ਉਹ ਅਕਲ ਅਸੀਂ ਆਪਣੀ ਪੂਰੀ ਕਰ ਰਹੇ ਹਾਂ। ਉਹ ਅਕਲ ਨੂੰ ਪੂਰੀ ਕਰਨ ਦੇ ਲਈ ਹਊਮੈ ਦੀ ਲੋੜ ਹੈ। ਆਹੀ ਗੱਲ ਤੁਹਾਨੂੰ ਸਮਝਣ ਦੇ ਲਈ ਵੀ, ਜਿਹਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਸਭ ਕੁਛ ਪਰਮੇਸ਼ਰ ਕਿਵੇਂ ਕਰਦਾ, ਮੇਰੀ ਨਹੀਂ ਪੱਲੇ ਪੈਂਦੀ ਗੱਲ ਇਹ ਵੀ ਬੰਦਾ ਕੁਛ ਕਰ ਹੀ ਨਹੀਂ ਸਕਦਾ ਹੈਗਾ। ਫਿਰ ਜੇ ਬੰਦਾ ਕੁਛ ਕਰ ਹੀ ਨਹੀਂ ਸਕਦਾ, ਫਿਰ ਕਿਸੇ ਦਾ ਪਾਪ ਪੁੰਨ ਵੀ ਨਹੀਂ ਹੈਗਾ। ਹਾਂ, ਨਹੀਂ ਹੈਗੇ, ਪਾਪ ਪੁੰਨ ਹਮਰੇ ਬਸ ਨਹੀਂ। ਕਰਨ ਵਾਲਾ ਕਿਉਂਕਿ ਸਦਾ ਦੀ ਪਰਮੇਸ਼ਰ ਸੀ, ਬੰਦੇ ਨੂੰ ਨਹੀਂ ਦਿਖ ਰਿਹਾ ਪਿੱਛੇ ਉਹਦੇ ਕਰਤਾ ਕੌਣ ਹੈ। ਆਪਣੇ ਆਪ ਨੂੰ ਕਰਤਾ ਮੰਨ ਕੇ ਭੁਲੇਖਾ ਪਾਇਆ ਹੋਇਆ ਇਹਨੇ। ਪਰ ਇਹ ਭੁਲੇਖਾ ਕੱਢਣ ਦੇ ਲਈ ਵੀ ਕਿ ਮੈਂ ਕਰਤਾ ਨਹੀਂ ਆ, ਕਿ ਕਰਨ ਵਾਲਾ ਸਾਰਾ ਹੀ ਪਰਮੇਸ਼ਰ ਹੈ, ਉਹੀ ਚਲਾ ਰਿਹਾ ਸਾਰਿਆਂ ਨੂੰ, ਉਸ ਤੋਂ ਬਿਨਾਂ ਕੋਈ ਦੂਜੀ ਤਾਕਤ ਹੀ ਨਹੀਂ ਹੈ ਜਿਹੜੀ ਕਿਸੇ ਨੂੰ ਚਲਾ ਰਹੀ ਹੈ। ਉਰੇ ਇਹ ਭਰਮ ਕੱਢਣ ਦੇ ਲਈ ਵੀ ਅਕਲ ਦੀ ਲੋੜ ਹੈ ਨਾ, ਕਿਉਂਕਿ ਅਕਲ ਦਾ ਭਾਂਡਾ ਹਾਲੇ ਖਾਲੀ ਹੈ। ਇਸ ਕਰਕੇ ਉਹ ਗੁਰਬਾਣੀ ਵਾਲੀ ਗੁਰਮਤਿ ਵਾਲੀ ਅਕਲ ਲੈ ਕੇ ਸਾਨੂੰ ਗੱਲ ਸਮਝ ਆਉਣੀ ਹੈ। ਹੁਣ ਜਿਹਨੇ ਉਹ ਅਕਲ ਲੈਣੀ ਆ, ਉਹਨੂੰ ਹਊਮੈ ਨੂੰ ਉਪਦੇਸ਼ ਨੇ ਗੁਰਬਾਣੀ ਦੇ, ਕਿਉਂਕਿ ਉਹ ਹਾਲੇ ਭਰਮ ਦੇ ਵਿੱਚ ਹੈ ਕਿ ਮੈਂ ਕੋਈ ਦੂਜਾ ਆ, ਮੇਰਾ ਕੀਤਾ ਚੀਜ਼ਾਂ ਹੋ ਜਾਂਦੀਆਂ ਨੇ ਤੇ ਮੇਰੇ ਚੁੱਕੇ ਕਦਮਾਂ ਦਾ ਹੀ ਮੈਨੂੰ ਫਲ ਮਿਲ ਰਿਹਾ, ਜਦ ਕਿ ਇਹੋ ਜਿਹਾ ਕੁਛ ਨਹੀਂ ਆ। ਜਦੋਂ ਤੱਕ ਮੈਂ ਮੰਨਿਆ ਹੋਇਆ ਹੈ ਨਾ, ਉਦੋਂ ਤੱਕ ਤੁਹਾਡੇ ਕਰਮ ਤੁਹਾਡੇ ਨੇ। ਇਹ ਪਰਮੇਸ਼ਰ ਦਾ ਐਂ ਕਹਿਣਾ ਹੈ, ਜਿਵੇਂ ਮੈਂ ਇੱਥੇ ਬੈਠਾ ਕਹਿਣ ਲੱਗ ਜਾਵਾਂ ਵੀ ਆਹ ਬੱਚੇ ਮੇਰੇ ਨੇ, ਜਿਹੜੇ ਬੱਚੇ ਮੈਨੂੰ ਜੰਮੇ ਸਾਡੇ ਘਰ 'ਚ, ਇਹ ਮੇਰਾ ਬੱਚਾ ਏ। ਪਰਮੇਸ਼ਰ ਫਿਰ ਕੀ ਕਹਿੰਦਾ? ਓਕੇ ਭਾਈ ਤੇਰਾ ਏ, ਫਿਰ ਜ਼ਿੰਮੇਵਾਰੀ ਵੀ ਹੁਣ ਤੂੰ ਤੇਰੀ ਹੋਆ, ਕਿਉਂਕਿ ਤੈਂ ਹੀ ਕਿਹਾ ਤੇਰਾ ਏ। ਇਹੀ ਬੰਦੇ ਨਾਲ ਹੋਈ ਹੋਈ ਆ। ਇਹਨੇ ਕਿਹਾ ਕਿ ਮੇਰੇ ਤੋਂ ਹੋਇਆ, ਪਰਮਾਤਮਾ ਕਹਿੰਦਾ ਚੱਕ ਫਿਰ ਫਲ ਵੀ ਤੇਰਾ। ਇਹਦੇ ਭਰਮ ਦੇ ਵਿੱਚੋਂ ਕਰਮ ਹੁੰਦਾ ਏ, ਕਿਉਂਕਿ ਇਹਨੂੰ ਭਰਮ ਆ ਕਿ ਮੈਂ ਕੁਛ ਕਰ ਸਕਦਾ, ਮੈਂ ਕਦਮ ਚੁੱਕ ਸਕਦਾ, ਮੇਰੇ ਕਰਮ ਨੇ, ਤਾਂ ਇਹਨੂੰ ਕਰਮਾਂ ਦਾ ਫਲ ਵੀ ਇਹਨੂੰ ਭੁਗਤਣਾ ਪੈ ਰਿਹਾ, ਕਿਉਂਕਿ ਇਹਨੇ ਆਪ ਹੀ ਸਿਆਹੀ ਨਾਲ ਕਾਲੀ ਕੀਤੀ ਸੀ ਉਹ ਕਰਮ ਵਾਲੀ ਲਕੀਰ ਕਿ ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ। ਪਰ ਇਹ ਗੱਲ ਸਮਝਣ ਦੇ ਲਈ ਵੀ ਕਿ ਮੈਂ ਕੁਛ ਨਹੀਂ ਕਰ ਰਿਹਾ, ਸਭ ਕੁਛ ਪਰਮੇਸ਼ਰ ਕਰ ਰਿਹਾ, ਉਹ ਹਊਮੈ ਨੂੰ ਕਰਮ ਕਮਾਉਣੇ ਹੀ ਪੈਣੇ ਨੇ। ਗਿਆਨੇ ਕਾਰਨ ਕਰਮ ਅਭਿਆਸ, ਗਿਆਨ ਭਇਆ ਤੋ ਕਰਮੇ ਨਾਸ। ਹੁਣ ਜੇ ਤਾਂ ਕੋਈ ਇੱਛਾਵਾਂ ਰੱਖਦਾ ਕਿ ਮੈਂ ਵਧੀਆ ਕਰਮ ਕਰੂੰ, ਮੈਨੂੰ ਵਧੀਆ ਫਲ ਮਿਲਣਗੇ, ਉਹ ਫਲ ਤਾਂ ਵਧੀਆ ਵਧੀਆ ਲੈਣ ਦੀ ਕੋਸ਼ਿਸ਼ ਕਰ ਸਕਦਾ, ਪਰ ਉਹਦਾ ਭਰਮ ਨਹੀਂ ਕਦੇ ਵੀ ਜਾਣਾ। ਜੇ ਤੁਸੀਂ ਕਰਮ ਕਰ ਰਹੇ ਹੋ, ਕਰਮ ਕੱਟਣ ਦੇ ਲਈ ਉਹ ਹੈਗਾ ਸਹੀ ਰਸਤਾ ਕਿ ਹਾਂ ਮੈਂ ਕਰਮ ਕਰਨਾ ਹੈ ਤਾਂ ਕਿ ਮੇਰਾ ਭਰਮ ਦਾ ਨਾਸ ਹੋ ਸਕੇ। ਪਰ ਜੇ ਮੈਂ ਕਰਮ ਕਰਕੇ ਭਰਮ ਹੋਰ ਵਧਾਈ ਜਾਵਾਂ, ਫਿਰ ਮੈਂ ਪਰਮੇਸ਼ਰ ਤੋਂ ਹੋਰ ਦੂਰ ਹੋਈ ਜਾਣਾ, ਹੋਰ ਦੂਰ ਹੋਈ ਜਾਣਾ। ਤਾਂ ਕਰਕੇ ਕਰਮ ਨੂੰ ਕੋਈ ਚੰਗੀ ਚੀਜ਼ ਨਹੀਂ ਸਮਝਣੀ ਹੈਗੀ, ਹਊਮੈ ਨੂੰ ਨੈਗੇਟਿਵ ਨਹੀਂ ਸਮਝਣਾ, ਕਰਮ ਨੂੰ ਪੋਜ਼ੀਟਿਵ ਨਹੀਂ ਸਮਝਣਾ, ਕਿਉਂਕਿ ਕਰਮ ਬੰਧਨ ਹੈ, ਕਰਮ ਬੰਧਨ ਹੈ, ਤੇ ਜਦ ਤੱਕ ਇਹ ਬੰਧਨ ਟੁੱਟਦਾ ਨਹੀਂ ਆ, ਕਰਮ ਤੋਂ ਮੁਕਤੀ ਨਹੀਂ ਮਿਲਣੀ। ਫਿਰ ਜਦ ਤੱਕ ਕਰਮ ਹੈ, ਫਿਰ ਜੋ ਵੀ ਫਸਲ ਬੀਜੋਗੇ ਤੁਹਾਨੂੰ ਵੱਢਣੀ ਪੈਣੀ ਹੈ।
ਹੁਣ ਇੱਥੇ ਗੱਲਾਂ ਆਪਾ ਵਿਰੋਧੀ ਲੱਗਦੀਆਂ ਹੁੰਦੀਆਂ ਨੇ, ਪਰ ਹੁੰਦੀਆਂ ਨਹੀਂ ਹੈਗੀਆਂ, ਕਿਉਂਕਿ ਸਾਨੂੰ ਸਮਝਣ ਲਈ ਅਕਲ ਦੀ ਲੋੜ ਆ। ਤਾਂ ਹੀ ਗੁਰਬਾਣੀ ਦੀ ਗੱਲ ਇਹ ਆਪਾ ਵਿਰੋਧੀ ਨਹੀਂ। ਜਦੋਂ ਗੁਰਬਾਣੀ ਕਹਿ ਦਿੰਦੀ ਹੈ ਜਨਤਾ ਕੇ ਬਸ ਕੁਛ ਨਹੀਂ, ਸਭ ਚੱਲੇ ਚਲਾਇਆ, ਇਹ ਪੂਰਨ ਸੱਚ ਹੈ ਕਿ ਕਿਸੇ ਦੇ ਬਸ ਕੁਛ ਨਹੀਂ ਆ। ਪਰ ਐਟ the same time ਇਹ ਵੀ ਦੱਸਤਾ, ਉਪਦੇਸ਼ ਕਰਤਾ, ਆਪਣੇ ਹੱਥੀਂ ਆਪਣਾ ਆਪ ਹੀ ਕਾਜ ਸਵਾਰੀਏ, ਕਰਨਾ ਤੈਨੂੰ ਪੈਣਾ। ਇਹ ਗੱਲਾਂ ਆਪਾ ਵਿਰੋਧੀ ਹੈ ਨਹੀਂ ਗੀਆਂ, ਲੱਗਦੀਆਂ ਜ਼ਰੂਰ ਨੇ ਕਿਤੇ ਕਿਤੇ, ਕਿਉਂਕਿ ਸਾਨੂੰ ਹਲੇ ਉਹ ਗਿਆਨ ਦਾ ਘਾਟਾ ਹੈ, ਨਾਮ ਦਾ ਫਲ ਹਲੇ ਅੰਦਰ ਸਾਨੂੰ ਸਮਝ ਨਹੀਂ ਆਈ, ਮਿਲਿਆ ਨਹੀਂ ਆ। ਇਹ ਪੌੜੀਆਂ ਵਾਂਗੂ ਸਮਝ ਲਿਓ, ਜਿਵੇਂ ਮੈਂ ਇੱਥੇ ਨੀਵੀਂ ਜਗ੍ਹਾ 'ਤੇ ਬੈਠਾ ਹਾਂ ਅਤੇ ਬਾਬਾ ਉੱਚੀ ਜਗ੍ਹਾ 'ਤੇ ਬੈਠਾ ਏ, 12 ਪੌੜੀਆਂ ਉੱਪਰ ਚੜ੍ਹ ਕੇ ਬੈਠਾ ਏ। ਬਾਬਾ ਮੈਨੂੰ ਕਹੇ, ਉਹ ਦੇਖੋ ਭਾਈ ਮੁਗਲਾਂ ਦੀ ਫੌਜ ਚੜ੍ਹੀ ਆਉਂਦੀ ਆ। ਮੈਂ ਬੈਠਾ ਨੀਵੀਂ ਜਗ੍ਹਾ, ਮੇਰੇ ਚਾਰੇ ਪਾਸੇ ਦਰਖਤ ਨੇ। ਮੈਂ ਕਹੀ ਮੈਂ ਕਿੱਥੇ ਬਾਬਾ, ਮੈਨੂੰ ਤਾਂ ਦੀਂਹਦੀ ਨਹੀਂ ਹੈਗੀ, ਕਿਤੇ ਨਹੀਂ ਹੈਗੀ, ਉਹੀ ਕਹੀ ਜਾਂਦਾ ਏ, ਲੈ ਕਿੱਥੇ ਹੈ ਨਹੀਂ। ਪਰ ਜਿਹੜਾ ਉੱਚਾ ਬੈਠਾ ਏ ਉਹਨੂੰ ਬਹੁਤ ਦੂਰ ਤੱਕ ਦੇਖ ਰਿਹਾ, ਉਹਨੂੰ ਬਹੁਤ ਦੂਰ ਤੱਕ ਦੇਖ ਰਿਹਾ। ਉਹ ਕਹਿੰਦਾ ਉਹ ਨਹੀਂ ਭਾਈ, ਬਾਬਾ ਕਹਿੰਦਾ ਆਉਂਦੀ ਆ, ਉਹ ਆਉਂਦੀ ਆ ਤੁਰੀ, ਮੈਨੂੰ ਕਦੋਂ ਪਤਾ ਲੱਗਣਾ ਜਾਂ ਮੇਰੇ ਉੱਪਰ ਚੜ੍ਹ ਆਈ, ਕਿਉਂਕਿ ਮੈਂ ਬਹੁਤ ਥੱਲੜੀ ਪੌੜੀ 'ਤੇ ਹਾਂ ਹਾਲੇ। ਤਾਂ ਕਰਕੇ ਜਿਹੜੀਆਂ ਉੱਪਰ ਵਾਲੀਆਂ ਗੱਲਾਂ ਨੇ ਆਕਾਸ਼ ਕੀਆਂ, ਉਹ ਸਾਨੂੰ ਸਮਝ ਨਹੀਂ ਆਉਂਦੀਆਂ। ਜਿਉਂ-ਜਿਉਂ ਸਾਡੀ ਅਕਲ 'ਚ ਵਾਧਾ ਹੁੰਦਾ ਰਹਿੰਦਾ, ਸਾਡੀ ਚੇਤਨਾ ਦੇ ਪੱਧਰ 'ਚ, ਸਾਨੂੰ ਗੁਰਬਾਣੀ ਦੀਆਂ ਉਹ ਗੱਲਾਂ ਵੀ ਜਿਹੜੀਆਂ ਸਾਨੂੰ ਕੰਟਰਾਡਿਕਟਰੀ ਲੱਗਦੀਆਂ ਨੇ, ਸਮਝ ਆਉਣ ਲੱਗ ਜਾਂਦੀਆਂ ਨੇ। ਇੱਕ ਵਿਚਾਰਾਂ ਦੀ ਗੰਢ ਹੈ, ਇਨਫੋਰਮੇਸ਼ਨ ਦੀ, ਜਾਣਕਾਰੀ ਦੀ ਗੰਢ ਹੈ। ਉਹ ਗੰਢ ਦੀ ਇਹਦੇ ਵਿੱਚ ਕਹਿੰਦਾ ਮੈਂ, ਮੇਰਾ ਨਾਮ ਆ ਏ, ਮੇਰਾ ਸਰੀਰ ਆ, ਮੇਰੇ ਘਰਦਿਆਂ ਦਾ ਨਾਮ ਆ ਏ, ਮੇਰਾ ਗੋਤ ਆ ਏ, ਮੇਰਾ ਜ਼ਾਤ ਆ ਏ, ਮੇਰੀ ਧਰਮ ਆ ਏ, ਮੈਂ ਆਹ ਸਕੂਲ 'ਚ ਪੜ੍ਹਿਆ ਏ, ਆਹ ਮੇਰੀ ਭਾਸ਼ਾ ਏ, ਆਹ ਮੈਨੂੰ ਚੀਜ਼ਾਂ ਚੰਗੀਆਂ ਲੱਗਦੀਆਂ ਨੇ, ਆਹ ਮੇਰੀਆਂ ਹੌਬੀਆਂ ਨੇ, ਆਹ ਮੇਰਾ ਐਂ, ਆਹ ਮੇਰਾ ਐਂ। ਇਹ ਇੱਕ ਬੰਡਲ ਹੈ ਵਿਚਾਰਾਂ ਦਾ, ਜਾਣਕਾਰੀ ਦਾ, ਜਿਹਨੂੰ ਤੁਸੀਂ ਆਪਣਾ ਆਪ ਕਹਿੰਦੇ ਹੋ, ਜਿਹਨੂੰ ਤੁਸੀਂ ਮੈਂ ਕਹਿੰਦੇ ਹੋ। ਤਾਂ ਹੀ ਇਹ ਨਵੇਂ ਭੁਲੇਖੇ ਵੀ ਪੈਂਦੇ ਨੇ ਦੁਨੀਆ ਨੂੰ। ਫਿਰ ਲੋਕ ਆਪ ਹੀ ਕਹਿਣ ਲੱਗ ਜਾਂਦੇ, ਮੇਰੀ ਹਉਮੈ ਤਾਂ ਗਈ, ਮੈਂ ਰੱਬ ਦੇਖ ਲਿਆ, ਮੇਰੇ ਮੂਹਰੇ ਰੱਬ ਪ੍ਰਗਟ ਹੋ ਗਿਆ, ਐਂ ਹੋ ਗਿਆ। ਕਿਉਂਕਿ ਇਹ ਹਉਮੈ ਦੇ ਅਗਲੇ ਅਗਲੇ ਅਗਾਂਹ ਭਰਮ ਬਣਨੇ ਸ਼ੁਰੂ ਹੋ ਜਾਂਦੇ ਨੇ। ਹਉਮੈ ਨੂੰ ਤਾਂ ਹੀ ਕਦੇ ਵੀ ਕੋਸ਼ਿਸ਼ ਨਹੀਂ ਕਰਨੀ ਕਿ ਇਹਨੂੰ ਆਪ ਮੈਂ ਤੋੜ ਲਊਂਗਾ, ਆਪ ਮੈਂ ਖਤਮ ਕਰ ਲਊਂਗਾ। ਖਤਮ ਇਹ ਗੁਰੂ ਨੇ ਕਰਨੀ ਆ। ਸਾਡਾ ਕੰਮ ਹੈ ਸ਼ਬਦ ਕਮਾਉਣਾ, ਸਾਡਾ ਕੰਮ ਹੈ ਗੁਰੂ ਦੀ ਕਹੀ ਗੱਲ ਨੂੰ ਮੰਨਣਾ, ਤੇ ਉਹ ਮੰਨੀ ਹੋਈ ਗੱਲ ਦੇ ਵਿੱਚੋਂ ਆਪਣੇ ਆਪ ਰਸ ਭਰ ਕੇ ਫਲ ਪੱਕਣ ਲੱਗ ਜਾਏਗਾ। ਹੁਣ ਇੱਥੇ ਮੈਂ ਅੰਬ ਦਾ ਬੂਟਾ ਜੇ ਲਗਾ ਵੀ ਲਵਾਂ, ਉਹਨੂੰ ਡਾਇਰੈਕਟਲੀ ਮੈਂ ਬਹਿ ਕੇ ਤਾਂ ਕਹਿ ਨਹੀਂ ਸਕਦਾ, ਚੱਲ ਉੱਗ ਭਾਈ ਬੜਾ ਹੋ, ਹੁਣ ਤਣੇ ਬੜੇ ਕਰ ਲਾ, ਫਿਰ ਫੁੱਲ ਲਿਆ, ਫਿਰ ਪੱਤੇ ਲਾ ਲਾ, ਫਿਰ ਉਹਨੂੰ ਅੰਬ ਲਾ, ਅੰਬੀ, ਫਿਰ ਉਹ ਪੱਕ ਵੀ ਜਾਵੇ। ਨਹੀਂ, ਮੈਂ ਐਂ ਨਹੀਂ ਕਰ ਸਕਦਾ। ਮੈਨੂੰ ਤਾਂ ਜੋ ਜ਼ਰੂਰੀ ਚੀਜ਼ਾਂ ਨੇ ਉਹ ਕਰਨੀਆਂ ਪੈਣੀਆਂ ਨੇ। ਉਹਨੂੰ ਪਾਣੀ ਸਮੇਂ ਸਿਰ ਦੇਣਾ ਪੈਣਾ, ਉਹਨੂੰ ਖਾਦ ਸਹੀ ਡਾਲਣੀ ਪੈਣੀ ਆ, ਉਹਦੇ ਮੌਸਮ ਵੀ ਸਹੀ ਮੌਸਮ 'ਚ ਲੱਗਿਆ ਕਿ ਨਹੀਂ, ਮੌਸਮ ਵੀ ਸਹੀ ਨਾ ਹੋਵੇ ਤਾਂ ਵੀ ਨਹੀਂ ਉੱਗਣਾ ਉਹਨੇ, ਪਾਣੀ ਸਹੀ ਨਾ ਪਾਵਾਂ ਤਾਂ ਨਹੀਂ ਉੱਗਣਾ ਉਹਨੇ। ਹੁਣ ਮੈਂ ਡਾਇਰੈਕਟਲੀ ਅੰਬ ਨਹੀਂ ਪਕਾ ਸਕਦਾ, ਮੈਨੂੰ ਉਹ ਅੰਬ ਨੂੰ ਪੱਕਣ ਦੇ ਲਈ ਜਿਹੜੀ ਜ਼ਰੂਰੀ ਚੀਜ਼ਾਂ ਨੇ ਉਹ ਕਰਨੀਆਂ ਪੈਣੀਆਂ ਨੇ ਬਸ। ਇੱਦਾਂ ਹੀ ਹਉਮੈ ਨੂੰ ਡਾਇਰੈਕਟਲੀ ਨਹੀਂ ਭੰਨਿਆ ਜਾ ਸਕਦਾ, ਆਪਣੀ ਕੋਸ਼ਿਸ਼ ਨਾਲ ਨਹੀਂ ਤੋੜਿਆ ਜਾ ਸਕਦਾ। ਹਊਮੈ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕਰਨੀ, ਕੋਸ਼ਿਸ਼ ਕਰਨੀ ਹੈ ਤੇ ਸ਼ਬਦ ਕਮਾਉਣ ਦੀ ਕਰਨੀ ਆ, ਹੁਕਮ ਰਜਾਈ ਚੱਲਣ ਦੀ ਕਰਨੀ ਆ। ਤੇ ਇਸ ਕੋਸ਼ਿਸ਼ ਦੇ ਵਿੱਚੋਂ ਹੀ ਅਕਲ ਦੀ ਕਲਾ ਵਧਣ ਲੱਗ ਜੇਗੀ ਤੇ ਗੱਲਾਂ ਸਮਝ ਆਉਣ ਲੱਗ ਜਾਣਗੀਆਂ, ਚੜ੍ਹਦੀ ਕਲਾ ਹੋ ਜੇਗੀ। ਚੜ੍ਹਦੀ ਕਲਾ ਕਰਾਉਣ ਹੀ ਤੁਸੀਂ ਇੱਥੇ ਆਏ ਹੋ। ਹੁਣ ਇਹ ਚੜ੍ਹਦੀ ਕਲਾ ਆਈ ਨਹੀਂ ਹੈਗੀ ਕਿ 5 ਮਿੰਟ ਲਈ ਮੈਂ ਪੂਰੇ ਘੈਂਟ ਮੂਡ 'ਚ ਹਾਂ ਤਾਂ ਮੈਂ ਕਹਤਾ ਮੇਰੀ ਚੜ੍ਹਦੀ ਕਲਾ ਆ, ਸ਼ਾਮ ਨੂੰ ਮੂਡ ਖਰਾਬ ਹੋ ਗਿਆ ਫਿਰ ਚੜ੍ਹਦੀ ਕਲਾ ਰਹੀ ਨਹੀਂ। ਇਹ ਅਕਲ ਦੀ ਕਲਾ ਦੀ ਗੱਲ ਹੈ, ਤੁਹਾਡੀ ਚੇਤਨਾ ਦੇ ਪੱਧਰ ਦੀ ਗੱਲ ਹੈ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸਾਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਉਹਦੀ ਸਿਫਤ ਜਿਹੜੇ ਗਾਉਣ ਲੱਗੇ ਨੇ ਉਹ ਆਪਣੀ ਕੋਸ਼ਿਸ਼ ਕਰਕੇ ਨਹੀਂ ਗਾ ਸਕਦੇ, ਕਿਉਂਕਿ ਤੁਮਰੀ ਸਿਫਤ ਤੁਮ ਤੇ ਹੋਏ। ਜੋ ਜੋ ਅਕਲ ਦੀ ਕਲਾ ਵਧੀ ਉਹਦਾ ਗਿਆਨ ਉਤਰ ਰਿਹਾ, ਅੰਦਰ ਨਾਮ ਵਰਸ ਰਿਹਾ ਤੇ ਉਹ ਸਾਂਝਾ ਕੀਤਾ ਜਾ ਰਿਹਾ ਉਹਨਾਂ ਵੱਲੋਂ। ਪਰ ਜੇ ਮੈਂ ਇੱਥੇ ਬੈਠ ਕੇ ਕੋਸ਼ਿਸ਼ ਕਰਾਂ ਕਿ ਮੈਂ ਆਪਣੀ ਮਰਜ਼ੀ ਚ ਨਾਲ ਆਪਣੀ ਅਕਲ ਦੇ ਵਿੱਚੋਂ ਪਰਮੇਸ਼ਰ ਦੀ ਉਸਤਤੀ ਕਰ ਸਕਾਂ, ਹੁੰਦੀ ਉਹ ਨਹੀਂ, ਹੋ ਹੀ ਨਹੀਂ ਸਕਦੀ। ਹਊਮੈ ਨਹੀਂ ਕਰ ਸਕਦੀ। ਜੇ ਕਰੂਗੀ ਵੀ ਡਰਾਮਾ ਕਰੂਗੀ, ਝੂਠ ਬੋਲੂਗੀ, ਗੱਪਾਂ ਮਾਰੂਗੀ, ਗਪੌੜੀਆਂ ਖੜੀਆਂ ਕਰੂਗੀ। ਠੀਕ ਹੈ ਜੀ, ਚਲੋ ਜੀ।